ਆਹ ਬੰਦੇ ਨੇ ਦੁਬਾਰਾ ਜਨਮ ਲੈ ਕੇ ਆਪਣੇ ਕਾਤਲਾਂ ਨੂੰ ਸਜ਼ਾ ਦਵਾਈ। ਪਿਛਲੇ ਜਨਮ ਦੇ ਵਿੱਚ ਜਿਹੜੇ ਲੋਕਾਂ ਨੇ ਇਹਦਾ ਕਤਲ ਕਰ ਦਿੱਤਾ ਸੀਗਾ ਤੇ ਦੁਬਾਰਾ ਜਨਮ ਲੈ ਕੇ ਉਹਨਾਂ ਨੂੰ ਕਾਨੂੰਨੀ ਤੌਰ ਤੇ ਜੇਲ੍ਹ ਕਰਵਾਈ ਤੇ ਕੋਰਟ ਨੇ ਵੀ ਮੰਨਿਆ ਕਿ ਇਹੀ ਬੰਦੇ ਕਾਤਲ ਸੀਗੇ। ਅਸਲ ਦੇ ਵਿੱਚ 1983 ਦੇ ਵਿੱਚ ਆਗਰਾ ਤੋਂ 17 ਕਿਲੋਮੀਟਰ ਦੂਰ ਬਾੜਾ ਗਾਉਂ ਦੇ ਵਿੱਚ ਇੱਕ ਜਵਾਕ ਦਾ ਜਨਮ ਹੁੰਦਾ। ਜਦੋਂ ਜਨਮ ਹੁੰਦਾ, ਜਨਮ ਤੋਂ 2 ਸਾਲਾਂ ਬਾਅਦ ਹੀ ਉਹ ਬੋਲਣ ਲੱਗ ਪੈਂਦਾ। ਮਾਪੇ ਬੜੇ ਖੁਸ਼ ਹੁੰਦੇ ਨੇ ਕਿ ਸਾਡਾ ਜਵਾਕ ਬੋਲਣ ਲੱਗ ਪਿਆ, ਪਰ ਉਹਨਾਂ ਦੀ ਖੁਸ਼ੀ ਜ਼ਿਆਦਾ ਦੇਰ ਤੱਕ ਕਾਇਮ ਨਹੀਂ ਰਹੀ ਜਦੋਂ ਜਵਾਕ ਉਲਟ-ਪੁਲਟ ਗੱਲਾਂ ਕਰਨ ਲੱਗ ਗਿਆ। ਜਵਾਕ ਕਹਿਣ ਲੱਗ ਗਿਆ ਵੀ ਤੁਸੀਂ ਮੇਰੇ ਮਾਪਿਓ ਨਹੀਂ ਹੈਗੇ, ਮੇਰੇ ਮਾਪਿਓ ਆਗਰਾ ਦੇ ਵਿੱਚ ਰਹਿੰਦੇ ਨੇ ਤੇ ਮੇਰੇ ਪਿਤਾ ਨੂੰ ਕਿਹੋ ਕਿ ਮੇਰੇ ਵਾਈਫ ਦਾ ਤੇ ਮੇਰੇ ਬੱਚਿਆਂ ਦਾ ਧਿਆਨ ਰੱਖਿਆ ਜਾਵੇ, ਮੈਂ ਵੱਡਾ ਹੋ ਕੇ ਉਹਨਾਂ ਨੂੰ ਬਚਾਉਣ ਲਈ ਜਾਊਂਗਾ, ਉਹਨਾਂ ਦੀ ਸੇਵਾ ਦੇ ਵਿੱਚ ਜਾਊਂਗਾ, ਤੁਸੀਂ ਮੇਰੇ ਮਾਪਿਓ ਨਹੀਂ ਹੈਗੇ। ਤੇ ਜਿਨ੍ਹਾਂ ਨੇ ਉਹਨੂੰ ਜਨਮ ਦਿੱਤਾ ਸੀਗਾ, ਉਹ ਮਾਪਿਓ ਨੂੰ ਕਹਿੰਦਾ ਰਹਿੰਦਾ ਸੀਗਾ ਕਿ ਤੁਸੀਂ ਤਾਂ ਗਰੀਬ ਹੋਗੇ, ਮੇਰਾ ਬੰਗਲਾ ਦੇਖੋ ਆਗਰਾ ਦੇ ਵਿੱਚ ਆ ਕੇ ਕਿੱਡਾ ਵੱਡਾ ਬੰਗਲਾ ਗਾ, ਮੇਰੀ ਵਾਈਫ ਸੋਨੇ ਗਹਿਣਿਆਂ ਨਾਲ ਲੱਦੀ ਰਹਿੰਦੀ ਹੈਗੀ, ਨਵੇਂ ਨਵੇਂ ਕੱਪੜੇ ਪਾਉਂਦੀ ਆ, ਵੀ ਤੁਸੀਂ ਤਾਂ ਪਾਟੇ ਕੱਪੜੇ ਪਾਈ ਫਿਰਦੇ ਹੋਗੇ ਤੇ ਮੇਰੇ ਮਾਪਿਓ ਨੂੰ ਜਾ ਕੇ ਕਿਹੋ ਵੀ ਮੈਨੂੰ ਉਰੇ ਰੋਟੀ ਵਧੀਆ ਮਿਲਦੀ ਹੈਗੀ, ਇੰਨਾ ਬਹੁਤ ਆ, ਜਦੋਂ ਮੈਂ ਥੋੜ੍ਹਾ ਜਿਹਾ ਵੱਡਾ ਹੋ ਗਿਆ ਤਾਂ ਮੈਂ ਵਾਪਸ ਆਗਰਾ ਚਲਾ ਜਾਊਂਗਾ। ਮਾਪੇ ਜਦੋਂ ਇਹ ਗੱਲਾਂ ਸੁਣਦੇ ਤਾਂ ਬੇਸਿਕ ਜੀ ਗੱਲ ਹੈਗਾ, 1985 ਉਦੋਂ ਤਾਂ ਜ਼ਿਆਦਾ ਸੀਗਾ ਭੂਤ ਪ੍ਰੇਤਾਂ ਦਾ ਕੰਮ। ਮਾਪੇ ਸੋਚਦੇ ਸੀਗੇ ਯਾਰ ਭੂਤ ਪ੍ਰੇਤਾਂ ਦਾ ਕੋਈ ਸਾਇਆ ਹੈਗਾ, ਕਦੇ ਤਾਂਤਰਿਕ ਕੋਲ ਲੈ ਜਾਂਦੇ, ਕਿਸੇ ਕਿਸੇ ਕੋਲ ਲੈ ਜਾਂਦੇ। ਤਾਂ ਉਹ ਜਵਾਕ ਜਦੋਂ 5 ਸਾਲ ਦਾ ਹੁੰਦਾ ਗਾ ਤਾਂ ਉਹ ਨਾਂ ਵੀ ਦੱਸਣ ਲੱਗ ਗਿਆ ਕਿ ਮੇਰੀ ਵਾਈਫ ਦਾ ਨਾਮ ਊਮਾ ਗਾ, ਮੇਰੇ ਪਿਓ ਦਾ ਨਾਮ ਸੁਰੇਸ਼ ਵਰਮਾ, ਮੇਰੇ ਦੋ ਜਵਾਕ ਨੇ, ਜਵਾਕਾਂ ਦਾ ਨਾਮ ਰੋਮੀ ਸੋਮੀ ਹੈਗਾ। ਤੇ ਹੋਰ ਉਹ ਛੋਟੇ ਜਵਾਕਾਂ ਨਾਲ ਖੇਡਦਾ ਨਹੀਂ ਸੀਗਾ, ਉਹਨਾਂ ਨਾਲੋਂ ਮੈਚੁਰਿਟੀ ਦੇ ਵਿੱਚ ਬਹੁਤ ਉੱਚਾ ਸੀਗਾ, ਬਹੁਤ ਮੈਚੁਰ ਗੱਲਾਂ ਕਰਦਾ ਸੀਗਾ। ਜਦੋਂ ਮਾਪੇ ਇਹ ਸਾਰੀਆਂ ਗੱਲਾਂ ਸੁਣਦੇ ਤਾਂ ਉਹ ਟੈਨਸ਼ਨ 'ਚ ਪੈ ਜਾਂਦੇ ਵੀ ਯਾਰ ਸਾਡੇ ਜਵਾਕ ਦਾ ਸ਼ਾਇਦ ਦਿਮਾਗ ਹਿੱਲ ਗਿਆ। ਇੱਕ ਦਿਨ ਟੀਟੂ ਦੇ ਨਵੇਂ ਪਿਓ ਨੇ ਸੋਚਿਆ ਵੀ ਯਾਰ ਕੀ ਇਹਦੀ ਗੱਲਾਂ 'ਚ ਥੋੜੀ ਵੀ ਸੱਚਾਈ ਹੋਵੇ, ਸ਼ਹਿਰ ਜਾ ਕੇ ਦੇਖਦੇ ਆਂਗੇ। ਟੀਟੂ ਦਾ ਵੱਡਾ ਭਰਾ ਤੇ ਇੱਕ ਉਹਦੇ ਚਾਚੇ ਦਾ ਮੁੰਡਾ ਜਾਂਦੇ ਨੇਗੇ ਸ਼ਹਿਰ ਆਗਰੇ। ਉਹ ਜਾ ਕੇ ਦੱਸਦਾਗਾ ਵੀ ਐਂ ਕਰਕੇ ਮੇਰੀ ਸਦਰ ਬਾਜ਼ਾਰ ਦੇ ਵਿੱਚ ਇੱਕ ਰੇਡੀਓ ਦੀ ਦੁਕਾਨ ਵੀ ਹੈਗੀ। ਉਹ ਸਾਰਾ ਸ਼ਹਿਰ ਛਾਣ ਮਾਰਦੇ ਨੇ, ਉਹਨਾਂ ਨੂੰ ਦੁਕਾਨ ਨਹੀਂ ਮਿਲਦੀ। ਆਖਿਰਕਾਰ ਸ਼ਾਮ ਦੇ ਨੂੰ ਉਹਨਾਂ ਨੂੰ ਦੁਕਾਨ ਮਿਲ ਜਾਂਦੀ ਹੈ ਜਿਹੜੀ ਉਹ ਰੇਡੀਓ ਦੀ ਗੱਲ ਕਰਦਾ ਸੀਗਾ। ਜਦੋਂ ਉੱਥੇ ਜਾਂਦੇ ਨੇ, ਉੱਥੇ ਉਹੀ ਉਮਾ ਬੈਠੀ ਹੁੰਦੀ ਆ, ਉਹੀ ਉਹਦੇ ਰੋਮੀ ਸੋਮੀ ਬੱਚੇ ਬੈਠੇ ਹੁੰਦੇ ਨੇ। ਉਹਨਾਂ ਨੂੰ ਸਾਰੀ ਗੱਲ ਦੱਸਦੇ ਨੇ ਕਿ ਵੀ ਯਾਰ ਸਾਡੇ ਘਰੇ ਇੱਕ ਜਵਾਕ ਹੈਗਾ ਵੀ ਉਹ ਤੁਹਾਡੇ ਬਾਰੇ ਇਹੋ ਜਿਹੀਆਂ ਗੱਲਾਂ ਕਰਦਾਗਾ। ਉਹ ਵੀ ਸੁਣ ਕੇ ਹੈਰਾਨ ਰਹਿ ਜਾਂਦੇ ਨੇ। ਪਹਿਲਾਂ ਤਾਂ ਉਹਨਾਂ ਨੂੰ ਐਂ ਲੱਗਦਾਗਾ ਕਿ ਸ਼ਾਇਦ ਸਾਡੀ ਪ੍ਰਾਪਰਟੀ ਦੇ ਵਿੱਚ ਹਿੱਸਾ ਪਾਉਣ ਦੇ ਲਈ ਇਹ ਇਹੋ ਜਿਹੀਆਂ ਗੱਲਾਂ ਲੈ ਕੇ ਆਉਂਦੇ ਨੇਗੇ, ਪਿੰਡਾਂ ਵਾਲੇ ਨੇ, ਵੀ ਸ਼ਾਇਦ ਲੁੱਟਣ ਲਈ ਫਿਰਦੇ ਨੇਗੇ। ਉਹ ਪਹਿਲਾਂ ਤਾਂ ਗੱਲ ਤੇ ਯਕੀਨ ਨਹੀਂ ਕਰਦੇ। ਜਦੋਂ ਸਾਰਾ ਕੁਝ ਦੱਸਦਾਗਾ ਵੀ ਮੇਰੀ ਮੌਤ ਹੋਈ ਸੀਗੀ ਤੇ ਬਾਅਦ ਚੋਂ ਮੇਰਾ ਸੰਸਕਾਰ ਕਿੱਥੇ ਕੀਤਾ ਗਿਆ, ਉਹ ਜਗ੍ਹਾ ਦਾ ਨਾਮ ਵੀ ਦੱਸਿਆ ਤੇ ਉਦੋਂ ਬਾਅਦ ਮੇਰੇ ਗੰਗਾ ਦੇ ਵਿੱਚ ਫੁੱਲ ਪਾ ਕੇ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਿਆ ਉਹਨੇ ਤੇ ਐਗਜ਼ੈਕਟ ਜਿੱਥੇ ਉਹਦੇ ਗੋਲੀਆਂ ਵੱਜੀਆਂ ਸੀਗੀਆਂ, ਐਗਜ਼ੈਕਟ ਉੱਥੇ ਬਰਥ ਮਾਰਕ ਸੀਗੇ। ਵੀਡੀਓ 'ਚ ਅੱਗੇ ਜਾਣ ਤੋਂ ਪਹਿਲਾਂ ਇਸ ਵੀਡੀਓ ਦੇ ਸਪਾਂਸਰ ਬਾਰੇ ਗੱਲ ਕਰ ਲਈਏ। ਇਸ ਵੀਡੀਓ ਨੂੰ ਸਪਾਂਸਰ ਕੀਤਾ ਗਿਆ ਚਹਿਲ ਖੇਤੀ ਸੇਵਾ ਸੈਂਟਰ ਬਰਨਾਲਾ ਰੋਡ ਭੀਖੀ ਨੇ, ਜਿਨ੍ਹਾਂ ਦਾ ਪੈਸਟੀਸਾਈਡਸ ਦਾ, ਫਰਟੀਲਾਈਜ਼ਰ ਦਾ ਤੇ ਸੀਡ ਦਾ ਕੰਮ ਹੈਗਾ। ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰਕੇ ਕੋਈ ਵੀ ਕਿਸਾਨ ਵੀਰ ਆ ਦਿੱਤੇ ਹੋਏ ਨੰਬਰਾਂ ਦੇ ਉੱਤੇ 98721 58988 ਨੰਬਰ ਤੇ ਕੰਟੈਕਟ ਕਰਕੇ ਇਹਨਾਂ ਤੋਂ ਕੋਈ ਵੀ ਚੀਜ਼ ਬਾਏ ਕਰ ਸਕਦੇ ਹੋ ਬਿਲਕੁਲ ਵਾਜਿਬ ਰੇਟਾਂ ਤੇ। ਤੇ ਜੇ ਤੁਸੀਂ ਕਹੋਗੇ ਕਿ G Desi Malwaii ਦੀ ਵੀਡੀਓ ਤੋਂ ਦੇਖ ਕੇ ਆਏ ਆਂਗੇ ਤਾਂ ਤੁਹਾਨੂੰ ਸਪੈਸ਼ਲ ਡਿਸਕਾਊਂਟ ਵੀ ਮਿਲੇਗਾ। ਇਸ ਤੋਂ ਬਾਅਦ ਇੱਕ ਡੇਟ ਫਿਕਸ ਕਰ ਲਈਦੀ ਆ ਵੀ ਆਪਾਂ ਆਗਰਾ ਲੈ ਕੇ ਆਵਾਂਗੇ ਜਵਾਕ ਨੂੰ, ਦੇਖਾਂਗੇ ਤੁਹਾਡਾ ਘਰ ਲੱਭਦਾ ਕਿ ਨਹੀਂ ਲੱਭਦਾ। ਉਹ ਗੱਡੀ ਦੇ ਵਿੱਚ ਬੜੀ ਐਕਸਾਈਟਮੈਂਟ ਦੇ ਨਾਲ ਬਹਿ ਜਾਂਦਾਗਾ ਤੇ ਜਾਣ ਬੁੱਝ ਕੇ ਗੱਡੀ ਉਹਦੀ ਦੁਕਾਨ ਤੋਂ ਦੂਸਰੇ ਰਸਤੇ ਪਾ ਲੈਂਦੇ ਨੇਗੇ। ਉਹ ਰੌਲਾ ਪਾਉਂਦਾ ਵੀ ਨਹੀਂ ਨਹੀਂ ਨਹੀਂ, ਮੇਰੀ ਦੁਕਾਨ ਤਾਂ ਉੱਧਰ ਆ, ਵੀ ਤੁਸੀਂ ਕਿੱਧਰ ਲਈ ਜਾਂਦੇ ਹੋਗੇ।
ਉਹ ਦੁਕਾਨ ਤੇ ਜਾਂਦਾ ਗਾ, ਦੁਕਾਨ ਦੇ ਉੱਤੇ ਦੱਸਦਾ ਗਾ ਵੀ ਇੱਥੇ ਪਹਿਲਾਂ ਆਏ ਸੀ, ਹੁਣ ਤੁਸੀਂ ਰੈਨੋਵੇਟ ਕਰ ਲਈ, ਵੀ ਮੇਰਾ ਫੇਵਰੇਟ ਰੇਡੀਓ ਕਿਹੜਾ ਗਾ। ਉਹ ਸਾਰੀਆਂ ਗੱਲਾਂ ਉਹ ਡਿੱਟੋ ਦੱਸਦਾ, ਘਰ ਵੀ ਪਛਾਣ ਲੈਂਦਾ, ਘਰੇ ਜਾ ਕੇ ਵੀ ਦੱਸਦਾ ਕਿ ਮੇਰਾ ਕਮਰਾ ਆਹ ਸੀ, ਆਹ ਮੇਰੇ ਕੱਪੜੇ ਨੇਗੇ, ਉਹ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਦਾ ਗਾ। ਐਂਡ ਤੇ ਆਉਂਦੀ ਆ ਵਾਰੀ ਕਿ ਜਿਹਨੇ ਕਤਲ ਕੀਤਾ ਸੀਗਾ ਉਹਨਾਂ ਨੂੰ ਪਛਾਣਦਾ ਕਿ ਨਹੀਂ ਪਛਾਣਦਾ, ਤਾਂ ਉਹ ਦੱਸ ਦਿੰਦਾ ਗਾ ਕਿ ਸ਼ਾਮ ਨੂੰ, ਸ਼ਾਮ ਜਿਹੀ ਦਾ ਵੇਲਾ ਸੀ, ਦੁਕਾਨ ਤੋਂ ਵਾਪਿਸ ਆ ਰਿਹਾ ਸੀਗਾ ਮੈਂ, ਜਦੋਂ ਆਪਣੇ ਗੇਟ ਦੇ ਮੂਹਰੇ ਆ ਕੇ ਮੈਂ ਹਾਰਨ ਮਾਰਿਆ, ਉੱਥੇ ਦੋ ਬੰਦੇ ਪਹਿਲਾਂ ਹੀ ਘਾਤ ਲਾਈ ਬੈਠੇ ਸੀਗੇ। ਉਹ ਬੰਦੇ ਨੇ ਗੋਲੀਆਂ ਚਲਾਈਆਂ ਤੇ ਉੱਥੋਂ ਫਰਾਰ ਹੋ ਗਏ, ਮੌਕੇ ਤੇ ਮੌਤ ਹੋ ਗਈ ਕਿਉਂਕਿ ਸਿਰ ਦੇ ਵਿੱਚ ਗੋਲੀ ਵੱਜੀ ਸੀ। ਜਿਵੇਂ ਮੈਂ ਪਹਿਲਾਂ ਦੱਸਿਆ, ਜਿੱਥੇ ਗੋਲੀਆਂ ਵੱਜੀਆਂ ਸੀ ਉੱਥੇ ਟੀਟੂ ਸਿੰਘ ਦੇ ਨਿਸ਼ਾਨ ਸੀ, ਬਰਥ ਤੋਂ ਪਹਿਲਾਂ ਦੇ ਨਿਸ਼ਾਨ ਸੀ, ਯਾਨੀ ਕਿ ਕਹਿ ਲਈਏ ਕਿ ਬਰਥ ਮਾਰਕ ਸੀਗੇ। ਇਸ ਤੋਂ ਬਾਅਦ ਮੀਡੀਆ ਦੇ ਵਿੱਚ ਤਬਾਹੀ ਮੱਚ ਜਾਂਦੀ ਹੈ ਕਿ ਇਹੋ ਜਿਹਾ ਕੇਸ ਆਇਆਗਾ। ਥਾਣੇ ਵੀ ਚੱਲ ਜਾਂਦੇ ਨੇ, ਥਾਣੇ ਵਾਲੇ ਵੀ ਹੈਰਾਨ ਹੁੰਦੇ ਨੇ ਕਿ ਇੱਕ ਇਹੋ ਜਿਹਾ ਕੇਸ ਆਇਆਗਾ ਜਿਹੜਾ ਪੁਨਰ ਜਨਮ ਆ, ਮਤਲਬ ਫਸਟ ਕੇਸ ਸੀਗਾ ਇੰਡੀਆ ਦੀ ਹਿਸਟਰੀ ਦੇ ਵਿੱਚ ਜਿਹੜਾ ਥਾਣੇ ਤੱਕ ਗਿਆ ਸੀਗਾ ਪੁਨਰ ਜਨਮ ਵਾਲਾ। ਜਿਹੜੇ ਬੰਦਿਆਂ ਨੇ ਕਤਲ ਕੀਤਾ ਸੀਗਾ ਉਹ ਬੰਦਿਆਂ ਨੂੰ ਚੱਕ ਲੈਂਦੀ ਹੈ ਪੁਲਿਸ, ਉਹਨਾਂ ਦੀ ਢੰਗ ਨਾਲ ਇੰਟਰੋਗੇਸ਼ਨ ਹੁੰਦੀ ਆ, ਮੰਨ ਜਾਂਦੇ ਨੇ ਵੀ ਹਾਂ ਵੀ ਅਸੀਂ ਕਤਲ ਕੀਤਾ ਹੈਗਾ। ਇਸ ਤੋਂ ਬਾਅਦ ਵਿਗਿਆਨਿਕ ਆਉਂਦੇ ਨੇਗੇ ਇੰਡੀਆ ਦੇ ਵਿੱਚ, ਆਗਰਾ ਦੇ ਵਿੱਚ ਇੰਟਰਵਿਊ ਲੈਂਦੇ ਨੇ, ਉਹ ਸਾਰੀ ਡਿਟੇਲ ਦੇ ਵਿੱਚ ਦੱਸਦਾ ਕਿ ਮੇਰੇ ਨਾਲ ਐਂ ਹੋਇਆ, ਐਂ ਹੋਇਆ। ਉਸ ਤੋਂ ਬਾਅਦ ਇਹ ਗੱਲ ਪੂਰੀ ਦੁਨੀਆ ਦੇ ਵਿੱਚ ਅੱਗ ਵਾਂਗੂ ਫੈਲ ਜਾਂਦੀ ਹੈਗੀ ਕਿ ਇੱਕ ਬੰਦੇ ਦਾ ਦੁਬਾਰਾ ਜਨਮ ਹੋਇਆ ਤੇ ਦੁਬਾਰਾ ਜਨਮ ਲੈ ਕੇ ਬੰਦੇ ਨੇ ਆਪਣਾ ਜਿਹੜਾ ਜਿਨ੍ਹਾਂ ਨੇ ਕਤਲ ਕੀਤਾ ਸੀਗਾ, ਉਹ ਬੰਦੇ ਨੂੰ ਮਾਰਿਆ ਸੀਗਾ, ਉਹਨਾਂ ਨੂੰ ਸਜ਼ਾ ਕਰਾਈ ਤੇ ਕੋਰਟ ਦੇ ਵਿੱਚ ਵੀ ਇਹ ਚੀਜ਼ ਮਾਨਤਾ ਗਈ ਕਿ ਬੰਦੇ ਦਾ ਦੁਬਾਰਾ ਜਨਮ ਹੋਇਆ ਹੈਗਾ।